ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁਝ ਬੰਦਿਆਂ ਵੱਲੋਂ ਟਰੈਕਟਰਾਂ ਦੇ ਉੱਪਰ ਹੁੱਲੜਬਾਜੀ ਕੀਤੀ ਜਾ ਰਹੀ ਸੀਗੀ ਇਹ ਜਿਹੜਾ ਸਾਡਾ 3 ਦਿਨੀ ਜਿਹੜਾ ਸਾਡਾ ਮੇਲਾ ਹੁੰਦਾ ਸੂਸਾਪਿੰਡ ਥਾਣਾ ਬੁੱਲਵਾਲ ਵਿਖੇ ਉਹਦੇ ਵਿੱਚ ਜਿਹੜਾ ਮੇਨ ਫੰਕਸ਼ਨ ਵਾਲੀ ਏਰੀਆ ਸੀਗੀ ਉਸ ਤੋਂ ਤਕਰੀਬਨ 4 ਕਿਲੋਮੀਟਰ ਹਟ ਕੇ ਕੁਝ ਇੱਕ ਟਰੈਕਟਰ ਦੇ ਉੱਪਰ ਨੌਜਵਾਨ ਜਿਹੜੇ ਸੀਗੇ ਹੁੱਲੜਬਾਜੀ ਕੀਤੇ ਸਾਡੇ ਨੋਟਿਸ 'ਚ ਆਏ ਸੀਗੇ ਜਿੱਤੇ ਐਕਟ ਕਰਦੇ ਹੋਏ ਸਾਡੇ ਐਸਐਚਓ ਸਾਹਿਬ ਵੱਲੋਂ ਇਮੀਡੀਏਟਲੀ ਜਿਹੜਾ ਮੌਕੇ ਤੇ ਉੱਪਰ ਪੁੱਜ ਕੇ ਫੁੱਲੜ ਬਾਜਿਆਂ ਨੂੰ ਜਿਹੜਾ ਤਿੱਥਰ-ਵਿੱਤਰ ਕੀਤਾ ਗਿਆ ਇਸ ਸਬੰਧ ਦੇ ਵਿੱਚ ਅਸੀਂ ਇੱਕ ਐਫਆਈਆਰ ਵੀ ਦਰਜ ਕੀਤੀ ਹੈ ਐਫਆਰ ਨੰਬਰ 60 15525 ਨੂੰ ਅੰਡਰ ਸੈਕਸ਼ਨ ਅਟੈਂਪਟ ਟੂ ਮਰਡਰ ਐਂਡ ਅਬਸਟਰਕਟਿੰਗ ਦੀ ਵਰਕਿੰਗ ਆਫ ਪਬਲਿਕ ਸਰਵੰਟ ਇਹਦੇ ਵਿੱਚ ਜਿਹੜੇ ਹੈਗੇ ਆ 20 ਤੋਂ 25 ਜਿਹੜੇ ਹੈਗੇ ਆ ਨਾਮ ਉਲੂਮ ਵਿਅਕਤੀਆਂ ਦੇ ਉੱਪਰ ਪਰਚਾ ਦਰਜ ਕੀਤਾ ਇਹਦੇ ਵਿੱਚ ਆਪਾਂ ਦੋ ਟਰੈਕਟਰ ਵੀ ਰਾਉਂਡ ਅਪ ਕੀਤੇ ਆ ਤੇ ਫਰਦਰ ਜਿਹੜੀ ਹੈਗੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਕਿੰਨੇ ਕ ਟਰੈਕਟਰ ਜਿਹੜੇ ਨਾਮ ਜਾਣੂ ਕੀਤੇ ਟੋਟਲ ਲੋਕਾ ਆਪਾਂ ਐਫਆਈਆਰ ਦੇ ਵਿੱਚ ਤਕਰੀਬਨ 20 ਤੋਂ 25 ਜਿਹੜੇ ਹੈਗੇ ਨਾਮ ਅਲੂਮ ਟਰੈਕਟਰਾਂ ਦੇ ਉੱਪਰ ਇਹ ਪਰਚਾ ਦਰਜ ਕੀਤਾ ਹੈ। ਇਹਦੇ ਵਿੱਚੋਂ ਆਪਾਂ ਦੋ ਟਰੈਕਟਰ ਜਿਹੜੇ ਹੈਗੇ ਰਾਉਂਡ ਅਪ ਕਰ ਲਿਆ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਟਰੈਕਟਰ ਜਿਹੜੇ ਹੈਗੇ ਉਹਨਾਂ ਨੂੰ ਵੀ ਆਪਾਂ ਰਾਉਂਡ ਅਪ ਕਰਾਂ। ਸਰ ਇਹ ਇਹ ਹੋ ਰਹੀ ਕਿਸ ਤਰ੍ਹਾਂ ਨਾਲ ਕਰ ਰਿਹਾ ਜੀ ਕੋਈ ਸਟੰਟ ਬਾਜੀ ਕਰ ਰਹੀ ਸੀ ਜਾਂ ਇਹ ਕੋਈ ਗੇਮ ਵਾਂਗ ਕਰ ਰਹੀ ਸੀ। ਅ ਦੇਖੋ ਜਿਵੇਂ ਵੀਡੀਓ ਤੋਂ ਪ੍ਰਤੀਤ ਹੋ ਰਿਹਾ ਇਹ ਟਰੈਕਟਰਾਂ ਦੇ ਉੱਪਰ ਸਟੰਟ ਬਾਜੀ ਸਾਰਟ ਆਫ ਕਰ ਰਹੀ ਸੀਗੇ ਤੇ ਇਹਦੇ ਵਿੱਚ ਕਿਸੇ ਸਾਡੇ ਮੁਲਾਜ਼ਮ ਨੂੰ ਜਿਹੜੇ ਮੌਕੇ ਤੇ ਪ੍ਰੈਜ਼ੀਡੈਂਟ ਸੀਗੇ ਉਹਨਾਂ ਨੂੰ ਨੁਕਸਾਨ ਵੀ ਹੋ ਸਕਦਾ ਸੀ ਇਸ ਇਸ ਚੀਜ਼ ਦੇ ਵਿੱਚ ਉਹ ਉਸ ਨੂੰ ਧਿਆਨ ਰੱਖਦੇ ਹੋਏ ਅਸੀਂ ਅਟੈਂਪਟ ਟੂ ਮਰਡਰ ਦਾ ਜਿਹੜਾ ਹੈਗਾ ਮਕਦਮਾ ਦਰਜ